ਅੰਮ੍ਰਿਤਸਰ ਦੇ ਹਲਕਾ ਪੂਰਬੀ ਦੇ ਵਿੱਚ ਆਏ ਦਿਨ ਹੋ ਰਹੀਆਂ ਲੁੱਟਾਂ ਖੋਹਾਂ, ਨਸ਼ੇ ਦੇ ਸੁਦਾਗਰਾਂ ਤੇ ਧੀਆਂ ਭੈਣਾਂ ਦੇ ਨਾਲ ਹੋ ਰਹੇ ਧੱਕੇ ਦੇ ਖਿਲਾਫ ਹਲਕਾ ਪੂਰਬੀ ਦੇ BJP ਵਰਕਰਾਂ ਤੇ ਆਗੂਆਂ ਦੇ ਵੱਲੋਂ ਇੱਕ ਰੋਸ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੀਆਂ ਮਾਵਾਂ ਭੈਣਾਂ ਦੇ ਵੱਲੋਂ ਹਿੱਸਾ ਲੈ ਕੇ ਪੰਜਾਬ ਸਰਕਾਰ ਅਤੇ ਹਲਕਾ ਵਿਧਾਇਕ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਕੇ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਮੌਕੇ ਗੱਲਬਾਤ ਕਰਦਿਆਂ ਦਿਗਵਿਜੇ ਸਿੰਘ ਅਤੇ ਡਾਕਟਰ ਨੀਰਜ ਸਿੰਘ ਨੇ ਦੱਸਿਆ ਕਿ ਹਲਕਾ ਪੂਰਬੀ ਦੇ ਵਿਧਾਇਕ ਦੇ ਵੱਲੋਂ ਚੋਣਾਂ ਸਮੇਂ ਵੱਡੇ ਵੱਡੇ ਵਾਅਦੇ ਕਰ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਤਾਂ ਲੈ ਲਈਆਂ, ਪਰ ਬਾਅਦ ਦੇ ਵਿੱਚ ਕਿਸੇ ਇਲਾਕਾ ਨਿਵਾਸੀ ਦੀ ਸਾਰ ਨਹੀਂ ਲਈ ਗਈ।
ਚਲੋ ਜਿਹੜਾ ਮੈਂ ਡਾਕਟਰ ਨੀਰਜ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਪੂਰਵਾਂਚਲ ਮੋਰਚਾ ਅੰਮ੍ਰਿਤਸਰ ਦਾ।
ਆਪਣਾ ਨਾਮ ਦੱਸਿਓ। ਹੂੰ ਹੂੰ
ਦੇਖੋ, आज ਜਿਹੜੀ रोष मार्च निकली है, खास करके भगवंत मान सरकार में, आम आदमी की सरकार में जो जो महिलाएं हैं, हमारे बहना, हमारे जो बहनें हैं, वो बिल्कुल सेफ नहीं है।
ਹੂੰ ਹੂੰ
क्योंकि जहाँ पे हम खड़े हैं ये इलाका प्रीतनगर, न्यू प्रीतनगर, संधू कॉलोनी, भारत नगर ते ये मुकमपुरा थाना का एरिया है।
ਹੂੰ।
इस एरिया में आए दिन रोज़ वारदात महिलाओं के साथ होती आ रही है काफ़ी दिनों से। इसके बारे में जानकारी हमने रोज़ ध्यान में मुकमपुरा थाना में कंप्लेन भी करते हैं, सब करते हैं, पर कहीं से भी कहीं भी इसकी सुनवाई नहीं हो रही है। अभी 3 दिन पहले की बात है, एक महिला अपनी बच्चे को ट्यूशन से लेके आ रही थी, दिन में कोई तकरीबन 4 बजे के टाइम था, और 4 बजे के टाइम में तीन अनपहचान व्यक्तियों द्वारा मुंह बांध के आए और महिलाओं को पकड़ के गर्दन से नीचे बड़ी बुरी तरह से गिरा के और दोनों कान की बालियां बड़ी ज़ोर से खींचने की वजह से उनकी दोनों की दोनों कान जो है टीयर बुरी तरह से टीयर हो गया। ये सब अत्याचार जो है निरंतर चली आ रही पिछली एक साल जो है 20 महीने से, जब से सरकार आम आदमी पार्टी की बनी है। और ये इलाका मैंने MLA यहाँ का जी, ये भी बड़ी शर्म की बात है मुझे कहते हुए कि जिस इलाका का MLA खुद महिला हो एक जीवन जोत कौर मैडम, और उस इलाके में महिलाओं के साथ ऐसी वारदात हो तो इससे बड़ा निंदनीय क्या हो सकती है।
ये कौन सा इलाका, कौन सा है, किसका MLA कौन सा है?
वो सब लोग जानता है कि ये महिला होते हुए भी इस इलाका का ये बुरा हाल है, तो आगे भी इनसे कोई उम्मीद नहीं रह गई महिलाओं को कि हमारी सुरक्षा कर पाएंगे। इसलिए ये इनकी महिलाओं का कहना है अगर हमारी सुरक्षा नहीं है हम रोष मार्च करेंगे, हम घेराव करेंगे, हम कमिश्नर तक जाएंगे। अगर हमारा तब भी सुनाव नहीं है तो हम थाने पर बैठेंगे जब तक हमारी ये महिलाओं को इंसाफ न मिल जाए, जिनके साथ बर्ताव हुआ उनके साथ इंसाफ न मिल जाए। ये कहना ये हमारा जन आक्रोश रैली है, महिलाओं को, जनता को जगाने की रैली है कि जो घर में बैठे हैं वो भी सेफ नहीं है, जो बाहर है वो भी सेफ नहीं है।
आज जो रैली लगा रहे हैं, कहाँ तक रैली जाएगी ये?
तो मैं बोला बहनों, मेरे बहनों, मेरे भाइयों, घर से बाहर निकलो और इस सरकार को दिखाओ कि हमें बहुत आक्रोश है, हमारे साथ इंसाफ होना चाहिए।
ਮੈਂ ਦਿਗਵਿਜੇ ਸਿੰਘ ਜੀ, ਜਨਰਲ ਸਕੱਤਰ, ਭਾਰਤੀ ਜਨਤਾ ਪਾਰਟੀ ਸ਼ਿਵਾਲਾ ਮੰਡਲ ਜੀ।
ਅੱਜ ਜਿਹੜੀ ਰੈਲੀ ਕੱਢੀ ਜਾ ਰਹੀ ਹੈ, ਕਿਸ ਮਕਸਦ ਵਾਸਤੇ ਆ, ਕੀ ਕਹਿਣਾ ਚਾਹੋਗੇ?
ਇਹਦਾ ਮਕਸਦ ਦੇਖੋ ਜੀ, ਪਿਛਲੇ 3-4 ਮਹੀਨਿਆਂ 'ਚ ਖਾਸ ਕਰਕੇ ਤੇ ਜਦੋਂ ਦੀ ਸਰਕਾਰ ਆਈ ਉਦੋਂ ਤੋਂ ਹੀ ਕਹਿ ਸਕਦਾ ਮੈਂ, ਬੜੀਆਂ ਲੁੱਟਾਂ ਖੋਹਾਂ, ਸਾਡੀਆਂ ਭੈਣਾਂ ਮਾਤਾਵਾਂ ਸੇਫ ਨਹੀਂ ਹੈਗੀਆਂ। ਸਵੇਰੇ ਤੜਕੇ ਸ਼ਾਮ ਨੂੰ ਹਨੇਰਾ ਪੈਂਦਿਆਂ ਘਰੋਂ ਬਾਹਰ ਨਹੀਂ ਜਾ ਸਕਦੀਆਂ। ਛੋਟੇ ਛੋਟੇ ਬੱਚੇ ਨੇ, ਗਲੀਆਂ 'ਚ ਖੇਡਦੇ ਨੇ, ਮਾਵਾਂ ਇੰਨੀਆਂ ਡਰੀਆਂ ਹੋਈਆਂ ਨੇ ਸਾਡੀਆਂ ਮਾਤਾਵਾਂ ਭੈਣਾਂ ਕਿ ਇਸ ਸਰਕਾਰ ਦੇ ਅਧੀਨ ਉਹ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦੀਆਂ ਜੀ।
ਕੌਣ ਇਲਾਕਾ ਕਿਹੜਾ ਵਾ, MLA ਕੌਣ ਇਲਾਕੇ ਦਾ?
ਇਹ ਪੂਰਬੀ ਹਲਕਾ ਪੈਂਦਾ ਜੀ, ਵਾਰਡ ਨੰਬਰ 22 ਤੇ 23 ਪੈਂਦਾ, ਨਗਰ ਨਿਗਮ ਦਾ। ਇੱਥੋਂ ਦੇ ਵਿਧਾਇਕ ਨੇ ਮੈਡਮ ਜੀਵਨਜੋਤ ਕੌਰ ਜੀ, ਉਹ ਇਹਨਾਂ ਦੇ ਦੁੱਖ ਸੁੱਖ 'ਚ ਕਿਤੇ ਨਹੀਂ ਖੜੇ, ਨਾ ਕਦੀ ਕਿਤੇ ਦਿਖਾਈ ਦਿੱਤੇ ਨੇ ਤੇ ਬੁਰਾ ਹਾਲ ਹੈ ਜੀ ਲੋਕਾਂ ਦਾ।
ਪਰ ਕਿਸ ਤਰ੍ਹਾਂ ਦੇਖਦੇ ਹੋ ਕਿ ਉਹ ਵੀ ਇੱਕ ਔਰਤ?
ਵੇਖੋ ਜੀ, ਇੱਦਾਂ ਹੈ, ਰਾਜਨੀਤੀ 'ਚ ਇੰਟਰਸਟ ਨਾਲ ਕੀਤੀ ਜਾਵੇ ਨਾ ਤਾਂ ਲੋਕਾਂ ਦੇ ਦੁੱਖ ਸੁੱਖ ਦੇ ਲੋਕ ਸਾਥੀ ਬਣ ਸਕਦੇ ਆ, ਤੇ ਜੇ ਸਿਰਫ ਆਏ, ਜਿੱਤ ਹਾਸਲ ਕੀਤੀ, ਮੁੜ ਕੇ ਪਤਾ ਨਹੀਂ ਕਿ ਟਿਕਟ ਮਿਲਣੀ ਹੈ, ਲੜਨਾ ਨਹੀਂ ਲੜਨਾ, ਕੀ ਮੂਡ ਹੈ, ਉਹ ਲੋਕ ਲੋਕਾਂ ਦੀ ਸੇਵਾ ਨਹੀਂ ਕਰ ਸਕਦੇ ਜੀ। ਉਹ ਆਏ ਨੇ, ਜਿੱਤ ਗਏ ਨੇ, ਮੁੜ ਕੇ ਉਹਨਾਂ ਦਾ ਲੋਕਾਂ ਨੇ ਗਲੀਆਂ 'ਚ ਦੁਬਾਰਾ ਆਪਣੇ ਆਪਣੇ ਘਰਾਂ 'ਚ ਨਹੀਂ ਵੜਨ ਦੇਣਾ ਉਹਨਾਂ ਨੂੰ।
ਇਹ ਤੁਹਾਡੀ ਜਿਹੜੀ ਰੈਲੀ ਰੋਸ ਵਾਲੀ ਕਿੱਥੋਂ ਸ਼ੁਰੂ ਹੋਈ, ਕਿੱਥੇ ਐਂਡ ਹੋਈ?
ਇਹ ਵਾਰਡ ਨੰਬਰ 22 ਤੋਂ ਸ਼ੁਰੂ ਹੁੰਦੀ ਹੋਈ 23 ਦਾ ਵੀ ਥੋੜ੍ਹਾ ਏਰੀਆ ਕਵਰ ਕਰਦੀ ਹੋਈ, ਫਿਰ ਇੱਥੇ ਹੀ 22 ਨੰਬਰ ਵਾਰਡ 'ਚ ਜੀ ਸਮਾਪਤ ਹੋ ਜਾਣੀ ਹੈ।
ਕੀ ਸੁਨੇਹਾ ਦੇਣਾ ਚਾਹੋਗੇ ਵਾਰਡ ਵਾਸੀਆਂ ਨੂੰ?
ਵਾਰਡ ਵਾਸੀਆਂ ਨੂੰ ਇੱਕੋ ਸੁਨੇਹਾ ਜੀ, ਨਗਰ ਨਿਗਮ ਦੇ ਚੁਣਾਵ ਸਿਰ ਤੇ ਖੜੇ ਨੇ, ਸਾਰੀਆਂ ਪਾਰਟੀਆਂ ਤੁਹਾਡੇ ਕੋਲ ਆਉਣਗੀਆਂ, ਪਰ ਤੁਸੀਂ ਬਹੁਤ ਸਮਝਦਾਰੀ ਦਾ ਫੈਸਲਾ ਲੈਣਾ ਹੈ। ਭਾਰਤੀ ਜਨਤਾ ਪਾਰਟੀ ਕਮਲ ਦੇ ਚੋਣ ਨਿਸ਼ਾਨ ਤੇ ਆਪਣੀ ਵੋਟ ਪਾਣੀ ਹੈ ਤਾਂ ਕਿ ਇੱਕ ਇਮਾਨਦਾਰ ਸਰਕਾਰ ਬਣੇ ਜੋ ਤੁਹਾਡੇ ਸੇਵਾ 'ਚ ਤੁਹਾਡੇ ਲਈ ਦਿਨ ਭਰ ਰਾਤ ਖੜੀ ਰਹੇ।
ਅੱਜ ਕੱਲ੍ਹ ਜਿਹੜਾ ਯੂਥ ਆ, ਯੂਥ ਜਿਹੜਾ ਨਸ਼ੇ ਵਾਲਾ ਬੜਾ ਚੱਲਿਆ, ਜੇਕਰ ਸਰਕਾਰ ਤੁਹਾਡੀ ਆਉਂਦੀ ਹੈ ਤੇ ਕੀ?
ਦੇਖੋ ਜੀ, ਯੂਥ ਨਸ਼ੇ 'ਚ ਇਸ ਕਰਕੇ ਗਿਆ ਕਿ ਨਸ਼ਾ ਵਿਕਦਾ ਹੈ। ਮੌਜੂਦਾ ਸਰਕਾਰ ਦੇ ਹੱਥੋਂ ਪ੍ਰਸ਼ਾਸਨ ਗਿਆ, ਪ੍ਰਸ਼ਾਸਨ ਕੋਲ ਕੰਟਰੋਲ ਨਹੀਂ ਹੋ ਰਿਹਾ ਨਸ਼ਾ, ਤੇ ਜਿੰਨਾ ਵੱਧ ਰਿਹਾ ਓਨਾ ਯੂਥ ਕੋਲ ਜਾ ਰਿਹਾ ਜੀ। ਜੇ ਪਿੱਛੋਂ ਨਸ਼ਾ ਆਉਣਾ ਹੀ ਬੰਦ ਹੋ ਜੇ ਤੇ ਯੂਥ ਲਏਗਾ ਨਹੀਂ, ਆਪੇ ਸੁਧਰ ਜਾਏਗਾ ਸਾਰਾ ਕੁਝ। ਤੇ ਜੇ ਸਾਡੀ ਸਰਕਾਰ ਬਣਦੀ ਹੈ, ਅਸੀਂ ਪਹਿਲਾ ਕਦਮ ਚੁੱਕਾਂਗੇ, ਨਸ਼ੇ ਦੇ ਖਿਲਾਫ ਡਟ ਕੇ ਮੋਰਚਾ ਲਾਵਾਂਗੇ। ਜਿਹੜੇ ਇਹਦੇ ਤਸਕਰ ਜਾਂ ਜਿਹੜੇ ਇਹਨੂੰ ਵੇਚਦੇ ਆ, ਕਰਦੇ ਆ, ਪੂਰਾ ਪ੍ਰਸ਼ਾਸਨ ਨੂੰ ਪੂਰਾ ਕੱਸ ਕੇ ਰੱਖਾਂਗੇ ਤੇ ਤਸਕਰੀ ਬੰਦ ਕਰਾਵਾਂਗੇ ਜੀ ਨਸ਼ੇ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।